ਆ ਜਾ ਫਕਰਾ ਭਗਤ ਦਾ ਥੋਲਾ ਕਰਾ।
ਆ ਜਾ ਵੀਰੇ ਸਾਈਡ ਤੇ ਹੋ ਜਾਓ ਸਾਈਡ ਤੇ ਆ ਜਾ ਵੀਰੇ ਆ ਜਾਓ। ਹਾਂ ਵੀਰੇ ਆ ਸਾਈਡ ਤੇ ਹੋ ਸਿੱਖਣ ਹੱਥ ਕਰ ਆ ਜਾ ਭਾਈ ਆ ਜਾ
ਜਾ ਜਾ। ਨਹੀਂ ਇਹਨਾਂ ਨੂੰ ਜਾਣ ਦਿਓ ਇਹਨਾਂ ਨੂੰ ਦੱਸਣਾ ਮੈਂ ਛੱਡ ਦਿੰਦਾ। ਤੁਸੀਂ ਹੱਥੋਂ
ਲੈ ਇੱਕ ਮਿੰਟ।
ਆ ਜਾ ਫਕਰਾ।
ਆ ਜਾ ਜਾ ਅੱਗੇ ਆ ਜਾ ਵੀਰੇ
ਆ ਦੇਖਿਓ ਜੀ।
ਆਈ
ਹੋ ਜਾਓ ਭਾਈ ਤੁਸੀਂ ਸਾਈਡ ਤੇ ਹੋ ਜਾਓ ਮਗਰ ਹੋ ਜਾਓ ਤਾਂ ਤੁਸੀਂ ਆ ਕਰ ਗਏ ਨਹੀਂ ਬਾਹਰ
ਆਈ ਗੁਰੂ ਗੁਰੂ ਆਈ ਗੁਰੂ।
ਕੋਈ ਨਾ ਵੀਰੇ ਹੁਣ ਨਿਕਲ
ਅੱਲਾ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ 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 ਲਾ ਬਿਸਮਿਲ੍ਲਾਹ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ। ਆਪਰੇਸ਼ਨ ਕਿਹਦਾ ਹੋ ਗਿਆ ਮਾਤਾ?
ਬਾਬਾ ਜੀ ਇਸੀ ਦਾ ਹੋਇਆ ਵਾ।
ਬਿਸਮਿਲ੍ਲਾਹ ਲਾ ਮੁਹੰਮਦ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ ਲਾ। ਟੀਵੀ ਵੀ ਐਸੇ ਨੂੰ ਹੋ ਗਈ ਮਾਤਾ।
ਹਾਂਜੀ ਟੀਵੀ ਵੀ ਹੋਈ ਵੀ ਹੈ।
ਬਿਸਮਿਲ੍ਲਾਹ ਲਾ ਮੁਹੰਮਦ ਬਿਸਮਿਲ੍ਲਾਹ ਲਾ ਬਿਸਮਿਲ੍ਲਾਹ। ਇਹ ਮਾਤਾ ਦਮਾਲਾ ਬੰਦਾ ਹੁੰਦਾ ਸੀ।
ਹਾਂਜੀ ਬਾਬਾ ਜੀ।
ਨਹੀਂ ਬਿਸਮਿਲ੍ਲਾਹ ਲਾ ਲਾ ਬਿਸਮਿਲ੍ਲਾਹ ਲਾ। ਦੁਬਾਰੇ ਬੰਨਣ ਲਾ ਦਈਏ ਮਾਤਾ।
ਬਾਬਾ ਜੀ ਲਾ ਦੋ।
ਹੈ ਮਾਤਾ, ਜਿਵੇਂ ਪਹਿਲਾਂ ਦਮਾਲਾ ਬੰਨਦਾ ਸੀ ਉਵੇਂ ਕੱਲੀ ਆਖਿਆ ਮਾਤਾ।
ਲਾ ਦੋ ਬਾਬਾ ਜੀ ਬਹੁਤ ਮੇਰੇ ਇਕੱਲਾ ਹੀ ਹੈ ਬਾਬਾ ਜੀ।
ਚੱਲ ਬਾਬਾ।
ਉੱਡਦਾ ਤੂੰ ਵਾਂਗ ਪਤੰਗ ਓਏ, ਮੈਨੂੰ ਚੜ ਗਈ ਦਾਤ ਆ, ਚੜ ਗਈ ਫਕੀਰਾ ਤੇਰੀ ਪੱਗ ਵੇ, ਮੈਨੂੰ ਚੜ ਗਈ ਦਾਤ ਆ, ਚੜ ਗਈ ਫਕੀਰਾ ਤੇਰੀ ਪੱਗ ਓਏ, ਮੈਨੂੰ ਚੜ ਗਈ ਦਾਤ ਆ, ਚੜ ਗਈ ਫਕੀਰਾ ਤੇਰੀ ਪੱਗ ਓਏ, ਮੈਨੂੰ ਚੜ ਗਈ ਦਾਤ ਆ। ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫ
1000 ਰੁਪਏ ਮੰਗ ਕੇ ਕੀ ਤੋਂ ਲਿਆਂਦਾ ਮਾਤਾ?
ਬਾਬਾ ਜੀ ਲੋਕ ਇਹ ਦੱਸੇ।
ਚੱਲੀ ਬੱਕਰਾ ਰੋਣਾ ਮਾਤਾ, ਚੱਲੀ ਬਾਬਾ।
ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫਦੀਆਂ ਅੱਖੀਆਂ। ਉਹ ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫਦੀਆਂ ਅੱਖੀਆਂ। ਰੋਂਦੇ ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ। ਉਹ ਜਦੋਂ ਰੋਜੇ ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ। ਵੀਰਾ ਰੋਂਦੇ ਆਵੇਗਾ ਚੱਲੂਗੀ ਵੀਰਾ ਪੱਖੀਆਂ, ਚੱਲੂਗੀ ਵੀਰਾ ਪੱਖੀਆਂ।
ਮਾਤਾ ਇੰਨੀ ਸੰਗਤ ਸੁਣਦੀ ਆ, ਰੋਣਾ ਦਮਾਲਾ ਦੁਬਾਰੇ ਬੰਨਣ ਲਾ ਦਾਂਗੇ। ਜਾਂ ਦੁਬਾਰੇ ਦਮਾਲਾ ਉਵੇਂ ਬੰਨਣ ਲੱਗ ਜੋ ਮਾਤਾ।
ਠੀਕ ਹੈ ਬਾਬਾ ਜੀ।
1 2 3 14 ਕਿਲੋ ਵਜਨ ਘਟ ਗਿਆ ਮਾਤਾ।
ਬਾਬਾ ਜੀ ਇਸ ਬਹੁਤ ਕਮਜ਼ੋਰ ਹੋ ਗਿਆ।
ਚੱਲੀ ਬੱਕਰਾ।
ਬੇੜੀ ਡੁੱਬਦੀ ਜਾਂਦੀ, ਬੇੜੀ ਬੇੜੀ ਡੁੱਬਦੀ ਜਾਂਦੀ, ਉਹ ਪਾਰ ਲਗਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਲਮ ਸਿਖਾ ਕੇ ਤੁਰ ਜਾਂਦਾ। ਹੋ ਕਿਉਂ ਸੀ?
ਆਏਂ ਦੱਸ ਮਾਤਾ, ਤੁਹਾਡੇ ਜਟਾਂ ਕਿਹਦੇ ਦੀਆਂ
ਬਾਬਾ ਜੀ ਪਤਾ ਨਹੀਂ ਪਿੰਡ ਚ ਦੀਆਂ ਮੇਰੇ ਸਹੁਰਿਆਂ ਦਾ ਸੀਗੀਆਂ।
ਹੈ ਮਾਤਾ?
ਪਿੰਡ ਸਹੁਰਿਆਂ ਚ ਦੀਆਂ।
ਤੁਹਾਡੇ ਸਹੁਰਿਆਂ ਚ ਦੀਆਂ? ਤੁਹਾਡੇ ਸਹੁਰੇ ਘਰ ਜਟਾਂ ਰੱਖੀਆਂ ਹੋਈਆਂ ਨੇ, ਕਿਹਦੇ ਦੀਆਂ ਜਟਾਂ ਇਹ?
ਬਾਬਾ ਜੀ ਇਹ ਨਹੀਂ ਪਤਾ ਹੈ ਮੈਨੂੰ।
ਕਿਹਦੇ ਦੀਆਂ ਮਾਤਾ ਜਟਾਂ ਦਿਖਦੀਆਂ ਹੁੰਦੀਆਂ ਨੇ? ਤੁਹਾਡੇ ਸਹੁਰੇ ਪਰਿਵਾਰ 'ਚ ਜਟਾਂ ਦੀਆਂ ਕਿਸੇ ਦੇ?
ਨਹੀਂ ਪਤਾ ਬਾਬਾ ਜੀ ਮੈਨੂੰ, ਅਸੀਂ ਕਦੇ ਪਿੰਡ ਰਹੇ ਵੀ ਨਹੀਂ ਹੈਗੇ।
ਇੱਥੇ ਹੀ ਰਹਿੰਦੇ ਇਹ ਸਾਡੇ ਕੋਲੇ ਘਰੇ ਹੀ ਇੱਥੇ।
ਮੈਂ ਤਾਂ ਜਦੋਂ ਦੀ ਵਿਆਹੀ ਵੀ ਆ ਇੱਥੇ।
ਜਾ ਕੇ ਸੰਤਾਂ ਦੇ ਮਾਤਾ ਭਾਗਵੇਂ ਡੇਰੇ ਵਾਲਾ ਹੋਵੇ, ਕੋਈ ਮਰਜ਼ੀ ਡੇਰਾ ਹੋਵੇ, ਪੂਰਨਮਾਸੀ ਵਾਲੇ ਦਿਨ ਦੇਗ ਬਣਾ ਕੇ ਕਹਿ ਬਾਬੇ ਬਖਸ਼ ਦੋ, ਤੇਰਾ ਬੱਚਾ ਗਲਤੀਆਂ ਹੋ ਜਾਂਦੀਆਂ ਨੇ ਵੱਡੇ ਵੱਡਿਆਂ ਤੋਂ, ਕਿਰਪਾ ਕਰਦੇ ਜਾਂ ਮਾਤਾ ਗਿਰਮੇ ਦਿਨਾਂ ਚ ਵਜਨ ਵੀ ਬਾਜੂਗਾ, ਪੁੱਤ ਠੀਕ ਹੋ ਜੂ। ਸਿਰ ਦਾ ਆਪਰੇਸ਼ਨ ਕਰਾਇਆ ਦੀ ਮਾਤਾ ਜਾਂ ਠੀਕ ਹੋ ਜੂ।
ਠੀਕ। ਹਾਂਜੀ।
ਸੰਤ ਕਹਿੰਦੇ ਠੀਕ ਹੋ ਜਾਣਗੇ, ਸਾਡੇ ਦਰਬਾਰ ਤੇ ਮੱਥਾ ਟੇਕਿਆ।
ਠੀਕ ਹੈ
ਉਹ ਤੁਹਾਡੇ ਪਰਿਵਾਰ ਚ ਸਹੁਰੇ ਚ ਜਟਾਂ ਦੀਆਂ ਕਿਸੇ ਦੇ ਸਾਧ ਦੇ ਜਿਵੇਂ ਜਟਾਂ ਹੁੰਦੀਆਂ ਨੇ ਮਾਤਾ।
ਪ- ਹਾਂਜੀ।
ਹਾਂ, ਮੱਥਾ ਟੇਕ ਲਿਓ ਉਹਦਾ ਜਾ ਕੇ, ਮੁੰਡਾ ਨੌ ਪਰ ਨੌ ਹੋ ਜਾਊਗਾ ਮਾਤਾ।
ਠੀਕ ਹੈ ਬਾਬਾ ਜੀ ਠੀਕ ਹੈ।
ਠੀਕ ਆ, ਚੱਲੀ ਬਾਬਾ।
ਕਿਉਂ ਸੀ ਲੱਗਦੇ ਛੱਡ ਗਿਆ ਵੇ, ਕਿਉਂ ਸੀ ਲੱਗਦੇ ਛੱਡ ਗਿਆ ਦਿੱਲੀ ਲਾ ਕੇ ਤੁਰ ਜਾਂਦਾ। ਇਹ ਦਿਲ ਨਾ ਵੇਖਣੇ ਪੈਂਦੇ ਇਲਮ ਆ ਕੇ ਤੁਰ ਜਾਂਦਾ। ਦਿਲ ਨਾ ਵੇਖਣੇ ਪੈਂਦੇ ਇਲਮ।